ओ महाराज जी काख में होंड्या तू ही मैं तेरे नाल तू ही भावे आ जा मेरी यार विक्रम सिंह मुजीटिया

ਹਾਜੀ ਮੈਂ ਸੱਜਣੇ ਮੈਂ ਤੁਹਾਨੂੰ ਦੱਸਦਾ ਤੇ ਮਾਰੋ ਇਹਦਾ ਬੰਦ ਕਰਨਾ ਹਾਲ ਵੇਖ ਲਓ ਜੀ ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ ਲੱਛੋ ਜੀ ਆਏ ਪਾਸੇ ਕੀ ਕਰਦਾ ਬਲੌਕ ਦਾ ਬਲੌਕ ਲਾਈ ਕਿੱਥੇ ਆ ਹਾਲ ਵੇਖ ਲਓ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆ ਕੇ ਬਾਹਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਰਡਰ ਦਿੱਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਹੈ ਜੇ ਕੋੜਾ ਕਾਲਮੀ ਮੈਂ ਇਸ ਹੀ ਜਾਣ ਨੂੰ ਤਿਆਰ ਹੁਣ ਕਿੱਥਰ ਕਹੀ ਜੀ ਕਰਨਜੀਤ ਜੀ ਤੁਸੀਂ ਕਪੀਤਾ ਜੀ ਮਿਲਣਾ ਹਾਂਜੀ ਕਮਿਟਮੈਂਟ ਕੀਤੀ ਹੋਤੀ ਜਾਨਾ ਕੀ ਨਹੀਂ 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 ਗੱਲ ਸੁਣੋ

देखो नहीं ड्रैवर करते करके ਬੱਸ ਕਰ ਦੇ ਬੱਸ ਕਰ ਦੇ ਹੈ